Satinder Satti television industry ਦੇ ਵਿੱਚ ਵੱਡਾ ਨਾਮ ਸਥਾਪਿਤ ਕਰ ਚੁੱਕੇ। ਦੁਨੀਆ ਭਰ ਦੀਆਂ ਵੱਡੀਆਂ ਸਟੇਜਾਂ ਤੇ ਸੱਤੀ ਦੀ ਸ਼ਾਇਰੀ ਤੇ ਗਹਿਰੇ ਲਫ਼ਜ਼ਾਂ ਦੀ ਗੂੰਜ ਪੈਂਦੀ ਹੈ। Satinder Satti ਨੇ ਆਪਣੀ ਮਾਂ ਦੇ ਨਾਲ ਇੱਕ ਵੀਡੀਓ ਸਾਂਝਾ ਕੀਤੀ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ Satinder Satti ਆਪਣੀ ਮਾਂ ਦੇ ਨਾਲ ਬੈਠੇ ਚਾਹ ਦਾ ਲੁਤਫ ਉਠਾਉਂਦੇ ਨਜ਼ਰ ਆ ਰਹੇ ਨੇ, ਜਿਸ ਨੂੰ ਸਾਂਝਾ ਕਰਦੇ ਹੋਏ ਅਦਾਕਾਰਾ ਨੇ ਲਿਖਿਆ, "ਮੇਰੀ ਖਾਹਿਸ਼ ਹੈ ਕਿ ਫਿਰ ਤੋਂ ਮੈਂ ਮਾਂ ਨਾਲ ਇੰਜ ਲਿਪਟਾਂ ਕਿ ਬੱਚਾ ਹੋ ਜਾਵਾਂ।" ਇਸ ਦੇ ਨਾਲ ਹੀ ਗਾਇਕਾ ਨੇ ਇਸ ਵੀਡੀਓ ਤੇ ਲਿਖਿਆ, "ਸਵਰਗਾਂ ਨੂੰ ਸਵਰਗ ਜਾ ਮਿਲਦੇ ਮਾਏ ਤੇਰੀ ਗੋਦ ਵਿੱਚ ਆ ਕੇ।" ਇਸ ਵੀਡੀਓ ਤੇ ਫੈਨਸ ਵੀ ਰਿਐਕਸ਼ਨ ਦੇ ਰਹੇ ਨੇ ਅਤੇ ਫੈਨਸ ਨੂੰ ਮਾਂ ਧੀ ਦਾ ਇਹ ਅੰਦਾਜ਼ ਬੇਹੱਦ ਪਿਆਰਾ ਲੱਗ ਰਿਹਾ ਹੈ। Satinder Satti ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹਨਾਂ ਨੇ ਬਤੌਰ ਐਂਕਰ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਅਦਾਕਾਰੀ ਦੇ ਖੇਤਰ ਵਿੱਚ ਵੀ ਕੰਮ ਕੀਤਾ ਅਤੇ ਕਈ ਫਿਲਮਾਂ ਦੇ ਵਿੱਚ ਅਦਾਕਾਰੀ ਕਰਦੇ ਹੋਏ ਵੀ ਦੇਖਿਆ ਗਿਆ ਹੈ। ਇਸ ਤੋਂ ਇਲਾਵਾ ਸੱਤੀ ਆਪਣੇ ਸੋਸ਼ਲ ਮੀਡੀਆ ਤੇ ਫੈਨਸ ਨੂੰ ਗਿਆਨ ਦਾ ਡੋਜ਼ ਵੀ ਦਿੰਦੀ ਰਹਿੰਦੀ ਹੈ। ਇਹਨਾਂ ਦੇ ਵੀਡੀਓਜ਼ ਅਕਸਰ ਹੀ ਖੂਬ ਪਸੰਦ ਕੀਤੇ ਜਾਂਦੇ ਨੇ। ਉਹ ਆਪਣੇ ਭਾਰ ਘਟਾਉਣ ਦੇ ਡਾਈਟ ਨਾਲ ਸੰਬੰਧਿਤ ਵੀਡੀਓਜ਼ ਕਰਕੇ ਵੀ ਖੂਬ ਚਰਚਾ ਦੇ ਵਿੱਚ ਰਹਿੰਦੀ ਹੈ।